ਸਭ ਤੋਂ ਵਧੀਆ ਗਾਰਡਿੰਗ ਕਰਦੇ ਆ ਇਹ।
ਹੂੰ।
ਦਿਨੇ ਸੌਂਦੇ ਆ, ਰਾਤ ਨੂੰ ਨਹੀਂ ਸੌਂਦੇ ਸਾਰੀ ਰਾਤ। ਬਾਕੀ ਲੋਕ ਇਹਨੂੰ ਦੇਖ ਕੇ ਮੰਨ ਲਓ ਇਹ ਆ ਕਹਿੰਦੇ ਆ ਕਿ ਸ਼ੇਰ ਹੀ ਰੱਖਿਆ ਹੋਇਆ ਬੰਦੇ ਨੇ, ਠੀਕ ਹੈ ਕਿ ਨਹੀਂ?
ਹੂੰ।
ਇਹਦੀ ਖੁਰਾਕ ਤਾਂ ਮੰਨ ਲਓ ਵੀ ਜਿਵੇਂ ਇੱਕ ਆਪਾਂ ਮੱਝ ਰੱਖੀ ਆ, ਮੱਝ ਨਾਲੋਂ ਜ਼ਿਆਦਾ ਖਰਚਾ ਇਹਦਾ ਇਕੱਲੇ ਦਾ।
ਕੱਲੇ ਦਾ ਕੀ ਕੀ ਖਾ ਜਾਂਦਾ ਫਿਰ ਮੱਝ ਦੇ ਨਾਲੋਂ?
ਮੰਨ ਕੇ ਚਲੋ ਹੁਣ ਦੁੱਧ ਵੀ ਪੀਂਦਾ, ਦਹੀਂ ਖਾਂਦਾ, ਫੀਡ ਖਾਂਦਾ।
ਹਾਂ ਹਾਂ,
ਫੀਡ ਹੁਣ ਅੱਠ ਸੌ ਰੁਪਏ ਕਿਲੋ ਆ ਰਾਇਲ can ਰਾਇਲ ਕੈਨਨ, ਠੀਕ ਹੈ ਨਾ?
ਇਹਨਾਂ ਵਾਲੀ। ਹਾਂ
ਕੋਈ ਡਰ ਨਹੀਂ, ਜਿਹੜਾ ਅੰਦਰ ਆ ਗਿਆ ਕੰਧ ਟੱਪ ਕੇ ਅੰਦਰ ਹੀ ਰਹੂਗਾ, ਬਾਹਰ ਨਹੀਂ ਜਾਂਦਾ।
ਹਾਂ, ਜੇ ਕੋਈ
ਬਾਹਰ ਬਾਹਰ ਤਾਂ ਫਿਰ ਉਹਨੂੰ ਮੰਜੇ ਤੇ ਚੱਕ ਕੇ ਲੈ ਜਾਣਗੇ।
ਅੱਛਾ,
ਤੇ ਰਾਤ ਨੂੰ ਇਦਾਂ ਹੀ ਫਿਰਦੇ ਆ। ਸਾਡੇ ਸਾਰੇ ਪਿੰਡ 'ਚ ਹਰੇਕ ਘਰ 'ਚ ਚੋਰੀ ਹੋ ਚੁੱਕੀ ਹੋਣੀ ਆ, ਆਪਣਾ ਹੀ ਬਚਾ।
ਕਦੇ ਵੀ ਨਹੀਂ ਚੋਰੀ ਹੋਈ?
ਮਤਲਬ ਹੀ ਨਹੀਂ ਜੇ ਸੂਈ ਵੀ ਨਹੀਂ ਹਿੱਲੀ। ਹੈ ਤਾਂ ਸਰਦੀ ਵਧੀਆ, ਦੇਖੋ ਇਹ ਠੰਡ ਵਾਲਾ ਜਾਨਵਰ ਆ।
ਹਾਂ,
ਬਾਕੀ ਜਿੱਦਾਂ ਦਾ ਬਣਾ ਲਓਗੇ ਉਦਾਂ ਦਾ ਹੋ ਜਾਂਦਾ।
ਜੇ ਕੋਈ ਏਸੀ ਵਗੈਰਾ ਇਹਨੂੰ?
ਅਸੀਂ ਕਦੇ ਕੂਲਰ ਪੱਖਾ ਨਹੀਂ ਲਾਇਆ, ਕਦੇ ਏਸੀ ਨਹੀਂ ਲਾਇਆ, ਸਿਆਲ 'ਚ ਕਦੇ ਕੋਈ ਬੋਰੀ ਨਹੀਂ ਰੱਖੀ।
ਪੱਖਾ ਵਗੈਰਾ ਤਾਂ ਲਾਉਂਦੇ ਹੋਵੋਗੇ?
ਨਹੀਂ ਲਾਉਂਦੇ, ਕਦੇ ਵੀ ਨਹੀਂ ਲਾਇਆ।
ਕਦੇ ਵੀ ਨਹੀਂ? ਲਓ ਵੀ ਸੱਜਣੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਤੁਸੀਂ ਕਹੋਗੇ ਕਿ ਵੀਡੀਓ ਤਾਂ ਬਣਾ ਰਹੇ ਹੋ ਪਰ ਮੈਂ ਵਾਂਗਰ ਖੜਾਂਗਾ, ਕਿਉਂ ਖੜਾਂਗਾ? ਅੱਜ ਆਪਾਂ ਫੇਰ ਪਹੁੰਚੇ ਹੋਇਆਂਗੇ ਨਵਾਬ ਦੀ ਵੀਡੀਓ ਬਣਾਉਣ ਦੇ ਲਈ। ਤੁਸੀਂ ਕਹੋਗੇ ਹੁਣ ਨਵਾਬ ਕੌਣ ਆ? ਨਵਾਬ ਆ ਇਹ ਗੱਦੀ ਡੌਗ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ। ਮੈਂ ਪਹਿਲੀ ਵਾਰ ਐਡੇ ਕੱਦ ਦਾ ਕੁੱਤਾ ਜਿਹੜਾ ਉਹ ਦੇਖ ਰਿਹਾਗਾ ਗੱਦੀਆਂ ਦੇ ਵਿੱਚ। ਬਾਕੀ ਬੜੀ ਸੋਹਣੀ ਗੱਲਬਾਤ ਹੈ ਇਸ ਡੌਗ ਦੀ, ਬੜੇ ਸੋਹਣੇ ਬੱਚੇ ਹੈਗੇ। ਪੂਰੀ ਗੱਲਬਾਤ ਕਰ ਦਿਆਂਗੇ ਆਪਾਂ ਬਾਈ ਦੇ ਨਾਲ, ਇਹਨਾਂ ਦੇ ਨਾਲ। ਪਿੰਡ ਭੱਠੇ ਧੂਹੇ ਦੇ ਵਿੱਚ ਬੈਠਿਆਂਗੇ ਆਪਾਂ, ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਮੈਂ ਦੂਰ ਤਾਂ ਖੜਾਂਗਾ ਭਾਈ ਵੀ ਕਿਤੇ ਮੜਾ ਮੋਟੀ ਉੱਨੀ ਇੱਕੀ ਹੋਈ ਕਿਤੇ ਵੱਢ ਨਾ ਲਵੇ, ਹਨਾ, ਤਾਂ ਖੜ ਕੇ ਦੂਰ ਖੜਾਂਗਾ। ਬਾਕੀ ਸ਼ੇਰਾਂ ਵਰਗੇ ਗੱਦੀ ਕੁੱਤੇ ਆ ਜਿਹੜੇ ਸ਼ੌਕੀਨ ਲੋਕ, ਚੰਗੇ ਅਫਸਰ ਲੋਕ ਰੱਖਦੇ ਹੈਗੇ। ਵੀਡੀਓ ਦੇ ਵਿੱਚ ਦੇਖ ਕੇ ਬਾਈ ਫੋਨ ਵੀ ਕਰ ਲੈਂਦੇ ਹੁੰਦੇ ਆ। ਅੱਜ ਆਪਾਂ ਤੁਹਾਨੂੰ ਇਹ ਵੀਡੀਓ ਲੈ ਕੇ ਆਵਾਂਗੇ, ਤੁਹਾਡੇ ਲਈ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ।
ਬੈਠ ਹੋਏ।
ਬਾਈ ਸਵਾਗਤ ਆ, ਕੀ ਹਾਲ ਚਾਲ ਆ?
ਠੀਕ ਠਾਕ ਹੈ ਜੀ, ਵਧੀਆ, ਤੁਸੀਂ ਦੱਸੋ?
ਬਾਈ ਪਹਿਲਾਂ ਆਪਣਾ ਨਾਮ ਦੱਸ ਯਾਰ, ਮੈਂ ਨਾਮ ਦੱਸਣਾ ਭੁੱਲ ਗਿਆ ਤੇਰਾ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਡਾਕਟਰ ਸੁਖਜਿੰਦਰ ਸਿੰਘ।
ਸੁਖਜਿੰਦਰ ਸਿੰਘ ਬਾਈ, ਡਾਕਟਰ ਸੁਖਜਿੰਦਰ ਸਿੰਘ, ਪੇਸ਼ੇ ਤੋਂ ਡਾਕਟਰ ਨੇਗੇ। ਬਾਈ ਅੱਜ ਐਂ ਦੱਸ, ਕਿੰਨੇ ਸਾਲ ਦਾ ਹੋ ਗਿਆ ਆਪਣਾ ਨਵਾਬ ਫਿਰ?
ਇਹ ਹੋ ਗਿਆ ਸਵਾ ਤਿੰਨ ਸਾਲ ਦਾ।
ਸਵਾ ਤਿੰਨ ਸਾਲ ਦਾ ਲਗਭਗ। ਜੇ ਆਪਾਂ, ਮੈਂ ਸਾਰਾ ਦਿਨ ਜਾਨਵਰਾਂ 'ਚ ਹੀ ਰਹਿਣਾਗਾ, ਘੱਟੋ ਘੱਟ ਚੌਂਤੀ ਇੰਚ ਦਾ ਹਾਈਟ ਹੋਊਗੀ।
ਹਾਂ, ਚੌਂਤੀ ਸਾਢੇ ਚੌਂਤੀ ਹੈਗੀ ਆ, ਹੈਗੀ ਹੈਗੀ ਆ।
ਹੈਗੀ ਆ ਨਾ? ਚੌਂਤੀ ਇੰਚ ਘੱਟੋ ਘੱਟ ਇਹਦੀ ਹਾਈਟ ਹੋਊਗੀ। ਨਵਾਬ ਬਾਰੇ ਦੱਸਿਓ ਵੀ ਕਿੰਨੇ ਸਾਲ ਦਾ?
ਇਹ ਸਵਾ ਤਿੰਨ ਸਾਲ ਦਾ ਹੋ ਗਿਆ।
ਸਵਾ ਤਿੰਨ ਸਾਲ ਦਾ ਹੋ ਗਿਆ। ਵੱਢਦਾ ਤਾਂ ਨਹੀਂ ਹੈਗਾ? ਮੈਂ ਇਦਾਂ
ਬਹੁਤ ਜ਼ਿਆਦਾ ਅਗਰੈਸਿਵ ਆ, ਥੋੜਾ ਬਚ ਕੇ ਹੀ ਰਹੋ।
ਰਹਾ ਮੈਂ ਬਚ ਕੇ। ਚਲੋ ਮੈਂ ਫਿਰ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਭਾਈ। ਹੁਣ ਡੌਗ ਬਾਰੇ ਦੱਸ ਬਾਈ, ਕੀ ਖਾਸੀਅਤ ਆ ਆਪਣੀ ਇਹਦੀ, ਜੇ ਰੱਖਣਾ ਹੋਵੇ ਕਿਸੇ ਨੇ?
ਰੱਖਣਾ ਹੋਵੇ ਇੱਕ ਤਾਂ ਇਹ ਸਭ ਤੋਂ ਵਧੀਆ ਗਾਰਡ ਡੌਗ ਆ ਜੀ ਇਹ, ਜਿਹੜੀ ਇਹ ਬਰੀਡ ਆ।
ਹੂੰ ਹਾਂ ਹੂੰ।
ਬਾਕੀ ਲੋਕ ਇਹਨੂੰ ਦੇਖ ਕੇ ਮੰਨ ਲਓ ਇਹ ਆ ਕਹਿੰਦੇ ਆ ਕਿ ਸ਼ੇਰ ਹੀ ਰੱਖਿਆ ਹੋਇਆ ਬੰਦੇ ਨੇ, ਠੀਕ ਹੈ ਕਿ ਨਹੀਂ?
ਹੂੰ।
ਸਭ ਤੋਂ ਵਧੀਆ ਗਾਰਡਿੰਗ ਕਰਦੇ ਆ ਇਹ।
ਹੂੰ।
ਦਿਨੇ ਸੌਂਦੇ ਆ, ਰਾਤ ਨੂੰ ਨਹੀਂ ਸੌਂਦੇ ਸਾਰੀ ਰਾਤ।
ਠੀਕ ਹੈ। ਜੇ ਬਾਈ ਆਪਾਂ ਗੱਲਬਾਤ ਕਰੀਏ ਇਸ ਡੌਗ ਦੀ, ਤੁਸੀਂ ਫਿਰ ਕਦੋਂ ਲਿਆ ਸੀਗਾ, ਕਿਹੜੀ ਲਾਈਨ ਚੋਂ ਲਿਆ ਸੀ ਜਾਂ ਕਿਵੇਂ ਹੈ?
ਹਾਂਜੀ, ਇਹ ਆਪਣੀ ਹੋਮ ਬਰੀਡਿੰਗ ਹੀ ਆ ਜੀ। ਹੁਣ ਮੰਨ ਲਓ ਵੀ ਲਾਈਨ ਸਟਾਰਟ ਕਰਦੇ ਆ ਆਪਾਂ, ਇਸ ਇਸ ਸਾਲ ਤੋਂ ਬਰੀਡਿੰਗ ਇਹਦੀ ਸਟਾਰਟ ਕੀਤੀ ਆ।
ਹਾਂ ਹਾਂ।
ਹੁਣ ਇਹਦੇ ਬੱਚੇ ਆਏ ਹੋਏ ਆ ਤੇ ਆਪਣੇ ਘਰ ਵੀ ਫੀਮੇਲ ਸੂਈ ਹੋਈ ਆ, ਫੀਮੇਲ ਹੈਗੀ ਆ ਇਕੱਤੀ ਪਲੱਸ ਫੀਮੇਲ ਆ ਉਹ।
ਹੂੰ। ਅੱਛਾ, ਠੀਕ ਹੈ।
ਹਾਂਜੀ ਹਾਂਜੀ। ਉਹਦੇ ਅੱਗੇ ਬੱਚੇ ਤਿਆਰ ਕਰਾਂਗੇ ਘਰ, ਕੁਝ ਸੇਲ ਕਰਾਂਗੇ।
ਹੂੰ। ਨਹੀਂ ਬਈ, ਇਹਦੀ ਐਂ ਦੱਸ ਯਾਰ, ਖੁਰਾਕ ਪੱਠਾ ਦੱਸ, ਇਹਦਾ ਵਾਹਵਾ ਖਾ ਜਾਂਦਾ ਹੋਊਗਾ। ਇਹ ਕੁੱਤਾ ਪਾਲਣਾ ਤਾਂ ਨਹੀਂ ਹੈਗਾ ਕਿਸੇ ਦੇ ਵੱਸ ਦੀ ਗੱਲ ਹੈ।
ਇਹਦੀ ਖੁਰਾਕ ਤਾਂ ਮੰਨ ਲਓ ਵੀ ਜਿਵੇਂ ਇੱਕ ਆਪਾਂ ਮੱਝ ਰੱਖੀ ਆ, ਮੱਝ ਨਾਲੋਂ ਜ਼ਿਆਦਾ ਖਰਚਾ ਇਹਦਾ ਇਕੱਲੇ ਦਾ।
ਕੱਲੇ ਦਾ ਕੀ ਕੀ ਖਾ ਜਾਂਦਾ ਫਿਰ ਮੱਝ ਦੇ ਨਾਲੋਂ?
ਮੰਨ ਕੇ ਚਲੋ ਹੁਣ ਦੁੱਧ ਵੀ ਪੀਂਦਾ, ਦਹੀਂ ਖਾਂਦਾ, ਫੀਡ ਖਾਂਦਾ।
ਹਾਂ ਹਾਂ,
ਫੀਡ ਹੁਣ ਅੱਠ ਸੌ ਰੁਪਏ ਕਿਲੋ ਆ ਰਾਇਲ can ਰਾਇਲ ਕੈਨਨ, ਠੀਕ ਆ ਨਾ।
ਇਹਨਾਂ ਵਾਲੀ। ਹਾਂ, ਹੋਰ?
ਬਸ ਮਿਹਨਤ ਤਾਂ ਇਹੀ ਆ।
ਠੀਕ ਹੈ। ਕਈ ਵੀਰ ਚਿਕਨ ਵਗੈਰਾ ਪਾਉਂਦੇ ਨੇ,
ਚਿਕਨ ਵੀ ਖਾ ਲੈਂਦੇ ਆ ਜੀ,
ਉਹ ਕਿਵੇਂ ਰਹਿੰਦਾ ਫਿਰ ਇਹਨਾਂ ਵਾਸਤੇ?
ਚਿਕਨ ਵੀ ਠੀਕ ਆ।
ਸਹੀ ਹੈ।
ਹਾਂ ਹਾਂ, ਸਰਦੀ ਦੇ ਵਿੱਚ ਦੇ ਸਕਦੇ ਆ।
ਹੂੰ ਹੂੰ। ਸਰਦੀ 'ਚ ਦੇ ਸਕਦੇ ਆਂਗੇ।
ਹੂੰ।
ਠੀਕ ਹੈ। ਤੁਸੀਂ ਇੰਨਾ ਟਾਈਮ ਹੋ ਗਿਆ ਰੱਖੇ ਨੂੰ, ਕੋਈ ਐਂ ਨਹੀਂ ਕਹਿੰਦਾ ਵੀ ਐਡੇ ਐਡੇ ਕੁੱਤੇ ਯਾਰ ਖਵਾਈ ਜਾਂਦੇ ਹੋਗੇ, ਰੱਖੇ ਕਾਹਤੋਂ ਹੋਏ ਨੇਗੇ?
ਸ਼ੌਂਕ ਆ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹੈਂ? ਜਿਵੇਂ ਤੁਸੀਂ ਤਾਂ ਆਪ ਹੀ ਦੱਸ ਰਹੇ ਹੋ ਵੀ ਇੱਕ ਮੱਝ ਦੀ ਖੁਰਾਕ ਖਾਂਦਾ ਹੈਗਾ, ਫਿਰ ਔਖਾ ਤਾਂ ਬਹੁਤ ਹੋਊਗਾ।
ਹਾਂ, ਨਹੀਂ ਕੋਈ ਔਖਾ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਹਾਂ, ਸਹੀ ਗੱਲ। ਬਾਈ ਸੁਖਜਿੰਦਰ, ਇਦਾਂ ਦੱਸ ਵੀ ਇਹਦੀ ਐਡੀ ਹਾਈਟ, ਐਡੀ ਲੈਂਥ ਵੀ ਬਹੁਤ ਜ਼ਿਆਦਾ ਹੈਗੀ, ਉਹ ਕਿਵੇਂ ਹੋ ਗਈ? ਕਾਰਨ ਕੀ ਰਿਹਾ ਹੈਗਾ?
ਇੱਕ ਤਾਂ ਵੀਰੇ ਸਾਂਭ ਸੰਭਾਲ ਦਾ ਸਾਂਭ ਸੰਭਾਲ ਦਾ ਫਰਕ ਆ, ਇੱਕ ਬਲੱਡ ਲਾਈਨ ਦਾ ਫਰਕ ਆ।
ਕੁੱਤੇ ਤਾਂ ਬੜੇ ਦੇਖੇ ਨੇ ਨਾ। ਹਾਂ। ਅੱਛਾ।
ਜਿਵੇਂ ਹੁਣ ਮਦਰ ਫਾਦਰ ਦੀ ਲਾਈਨ ਕਿਹੜੀ ਆ, ਉਹਦਾ ਫਰਕ ਪੈਂਦਾ, ਇੱਕ ਸਾਂਭ ਸੰਭਾਲ ਦਾ ਫਰਕ ਪੈਂਦਾ।
ਹੂੰ। ਠੀਕ ਹੈ। ਤੁਸੀਂ ਇਹਨੂੰ ਗੱਦੀ 'ਚ ਮੰਨਦੇ ਹੋ ਜਾਂ ਇਹ ਤਿੱਬ- ਉਹ 'ਤੇ ਆ ਜਾਂਦਾ ਗਾ ਦੂਸਰਿਆਂ 'ਚ?
ਹਾਂ, ਜੇ ਫੇਸ ਕੁਆਲਿਟੀ ਦੇਖੀ ਤਾਂ ਤਿੱਬਤ ਤਿੱਬਤੀਅਨ ਜਿੰਨੀ ਆ, ਟੀ ਐਮ ਜਿੰਨੀ ਆ, ਹੈ ਇਹ ਗੱਦੀ ਆ।
ਹਾਂ, ਟੀਐਮ ਹੈ, ਗੱਦੀ ਆ।
ਹਾਂ, ਫੇਸ ਕੁਆਲਿਟੀ ਜਿੱਦਾਂ ਮੰਨ ਲਓ ਕੋਟ ਇਹਦਾ ਬਹੁਤ ਜ਼ਿਆਦਾ ਆ, ਫੇਸ ਬਹੁਤ ਹੈਵੀ ਆ।
ਹਾਂ। ਜੇ ਲੈਂਥ ਦੀ ਗੱਲਬਾਤ ਕਰੀਏ, ਲੈਂਥ ਕਿੰਨੀ ਕੋਈ? ਹਾਈਟ ਤਾਂ ਆਪਾਂ ਚੌਂਤੀ ਕਹਿੰਦੇ ਹੈਗੇ।
ਲੈਂਥ ਵੈਸੇ ਇਹਦੀ ਕਦੇ ਮਿਣੀ ਤਾਂ ਹੈ ਨਹੀਂ ਗੀ, ਵੀ ਐਂ ਤੁਹਾਡੇ ਸਾਹਮਣੇ ਹੀ ਆ।
ਹੂੰ।
ਹੁਣ ਤੁਸੀਂ ਦੇ- ਬਣ- ਬਣਾਉਂਦੇ ਹੀ ਰਹਿੰਦੇ ਹੋ ਡੋਗਾਂ ਦੀ ਵੀਡੀਓ, ਤੁਸੀਂ ਦੇਖੇ ਹੀ ਹੋਣੇ ਆ ਕਿੱਡੇ ਕਿੱਡੇ ਗੱਦੀ ਆ ਲੋਕਾਂ ਕੋਲੇ।
ਹਾਂ, ਸਹੀ ਹੈ। ਕਦੇ ਸ਼ੋਆਂ 'ਚ ਤਾਂ ਨਹੀਂ ਲਾਇਆ ਫਿਰ?
ਸ਼ੋਅ ਇੱਥੇ ਮੋਗੇ ਲਾਇਆ ਸੀਗਾ ਜੀ ਆਪਣੇ, ਇੱਕ ਦਿਨ ਹੋ ਗਏ ਦੋ ਕੁ ਮਹੀਨੇ, ਉਦਣ ਦੋਨੇ ਰਿੰਗਾਂ 'ਚੋਂ ਪਹਿਲੇ ਨੰਬਰ ਤੇ ਆਇਆ।
ਹੂੰ। ਠੀਕ ਹੈ।
ਹਾਂਜੀ
ਜੇ ਹੁਣ ਆਪਾਂ ਗੱਲਬਾਤ ਕਰੀਏ, ਚਲੋ ਇਹ ਤਾਂ ਰਿੰਗ ਦੀ ਗੱਲ ਤਾਂ ਪਰਾਂ ਰਹਿ ਗਈ, ਆਪਾਂ ਰੱਖਿਆ ਇਹਨੂੰ ਘਰ ਦੇ ਵਿੱਚ ਹੋਇਆ, ਕਿਉਂਕਿ ਰਹਿਣਾ ਤਾਂ ਇਹਨੇ ਘਰ ਦੇ ਵਿੱਚ ਹੀ ਹੈ ਨਾ, ਰਿੰਗਾਂ 'ਚ ਤਾਂ ਰਹਿਣਾ ਨਹੀਂਗਾ।
ਹਾਂਜੀ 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 ਹਾਂਜੀ।
ਠੀਕ ਹੈ। ਗੱਲਬਾਤ ਕਰੀਏ ਵੀ ਘਰਾਂ ਦੇ ਵਿੱਚ ਰੱਖ ਦਿਆਂਗੇ, ਰਾਤ ਨੂੰ ਕੋਈ ਚੋਰ ਚੱਕੇ ਦਾ ਡਰ, ਕਿਸੇ ਤਰ੍ਹਾਂ ਦਾ ਕੋਈ ਡਰ, ਜੇ C C T V camera ਨਾ ਹੋਵੇ, ਇਹ ਸਾਰ ਦੂਗਾ?
ਕੋਈ ਡਰ ਨਹੀਂ, ਜਿਹੜਾ ਅੰਦਰ ਆ ਗਿਆ ਕੰਧ ਟੱਪ ਕੇ ਅੰਦਰ ਹੀ ਰਹੂਗਾ, ਬਾਹਰ ਨਹੀਂ ਜਾਂਦਾ।
ਹਾਂ।
ਜੇ ਕੋਈ।
ਬਾਹਰ ਬਾਹਰ ਤਾਂ ਫਿਰ ਉਹਨੂੰ ਮੰਜੇ ਤੇ ਚੱਕ ਕੇ ਲੈ ਜਾਣਗੇ।
ਅੱਛਾ ਬਈ, ਫਿਰ ਨਾਲ ਨਾਲ ਇਹਦਾ ਇਹ ਕੁੱਤਾ ਕਿਵੇਂ ਪਾਲ ਰੱਖਿਆ? ਪੇਸ਼ੇ ਤੋਂ ਤੁਸੀਂ ਡਾਕਟਰੀ ਲਾਈਨ ਦੇ ਵਿੱਚੋਂਗੇ, ਕੁੱਤਾ ਰੱਖਣਾ ਬਹੁਤ ਔਖਾ ਗਾ, ਟਾਈਮ ਕਿਵੇਂ ਕੱਢਦੇ ਹੋਗੇ?
ਹਾਂਜੀ, ਬਸ ਵਿੱਚੋਂ
ਕਿਉਂਕਿ ਇਹਦੀ ਲੂੰ ਬੜਾ ਗਾ, ਵਾਲ ਬਹੁਤ ਵੱਡੇ ਹੈਗੇ ਨਾ, ਕਿੰਨਾ ਟਾਈਮ ਕੱਢਣਾ ਪੈਂਦਾ ਦਿਨ ਦੇ ਵਿੱਚ?
ਸਵੇਰੇ ਘੰਟਾ, ਸ਼ਾਮ ਨੂੰ ਘੰਟਾ ਇਹਦੇ ਲਈ ਕੱਢਦੇ ਆ,
ਜੇ ਨਾ ਕੱਢੋ ਫਿਰ
ਤੇ ਜ਼ਰੂਰੀ ਆ।
ਕੱਢਣਾ ਪਏਗਾ।
ਹਾਂ,
ਠੀਕ ਆ, ਉਹ ਕਿਉਂ?
ਉਹ ਟਾਈਮ ਦੇਣਾ ਜ਼ਰੂਰੀ ਹੈ ਇਹਨਾਂ ਨੂੰ,
ਹੂੰ,
ਨਹੀਂ ਤਾਂ ਇਹ ਮੁੜ ਕੇ ਅਗਰੈਸਿਵ ਹੋ ਜੂ, ਮਾਲਕ ਨੂੰ ਵੱਢੂਗਾ।
ਠੀਕ ਹੈ।
ਹਾਂਜੀ, ਨਹੀਂ ਨਹੀਂ, ਆਪਾਂ ਨੂੰ ਨਹੀਂ, ਕਿਸੇ ਨੂੰ ਵੀ ਨਹੀਂ ਵੱਢਦਾ।
ਇਹ ਤੁਹਾਨੂੰ ਤਾਂ ਨਹੀਂ ਵੱਢਦਾ ਹੁਣ ਪਰਿਵਾਰ ਦੇ ਵਿੱਚ ਕਿਸੇ ਨੂੰ ਵੀ? ਠੀਕ ਹੈ। ਜਿੱਦਾਂ ਮਤਲਬ ਕਿ ਜੇ ਕਿਸੇ ਨੇ ਡੌਗ ਲੈਣਾ ਹੋਵੇ ਗੱਦੀ, ਤਾਂ ਮੈਨੂੰ ਲੱਗਦਾ ਕਾਫੀ ਲੋਕ ਸ਼ੌਂਕ ਰੱਖਦੇ ਨੇ ਗੱਦੀ ਕੁੱਤੇ ਪਾਲਣ ਦਾ, ਉਹਨੂੰ ਫਿਰ ਕਿੱਡਾ ਕੁ ਡੌਗ ਲੈਣਾ ਚਾਹੀਦਾ ਗਾ?
ਹਾਂਜੀ ਹਾਂਜੀ ਵੀਰੇ ਦੇਖੋ, ਗੱਦੀ ਦਾ ਬੱਚਾ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਠੀਕ ਹੈ ਨਾ, ਤੇ ਸੱਤਰ ਅੱਸੀ ਹਜ਼ਾਰ ਤੱਕ ਜਾਂਦਾ।
ਹੂੰ ਹੂੰ ਅੱਛਾ।
ਠੀਕ ਆ, ਜਿੱਦਾਂ ਦੀ ਬਲੱਡ ਲਾਈਨ ਆ, ਜਿੱਦਾਂ ਦਾ ਬੰਦਾ ਭਾਲਦਾ, ਉਹਨਾਂ ਦੇ ਪੈਸੇ ਆ, ਠੀਕ ਹੈ ਨਾ।
ਹੂੰ ਹੂੰ
ਬਾਕੀ ਇਹ ਇੱਕ ਜਾਣੀ ਮੈਂ ਮੇਨ ਗੱਲ ਆਪਣੇ ਗੱਦੀ ਲਵਰ, ਟੀਐਮ ਲਵਰ ਭਰਾਵਾਂ ਨੂੰ ਕਹਿਣੀ ਚਾਹੁੰਦਾ ਵੀ ਜੇ ਆਪਾਂ ਬੱਚਾ ਲੈਂਦੇ ਆ, ਦੇਖੋ ਪੈਸੇ ਖਰਚਦੇ ਆ, ਤਾਂ ਉਹਦੇ ਮਦਰ ਫਾਦਰ ਦੀ ਤਾਂ ਲਾਈਨ ਤਾਂ ਛੱਡੋ, ਉਹਦੇ ਗਾਂਹ ਦੋ ਤਿੰਨ ਪੀੜ੍ਹੀਆਂ ਪਿੱਛੇ ਤੱਕ ਦੇਖੋ ਵੀ ਕਿਸੇ ਦੀਆਂ ਲੱਤਾਂ ਤਾਂ ਨਹੀਂ ਵਿੰਗੀਆਂ, ਠੀਕ ਆ, ਕੋਈ ਪ੍ਰੋਬਲਮ ਤਾਂ ਨਹੀਂ, ਉਹ ਦੇਖਣੀ ਜ਼ਰੂਰੀ ਆ।
ਹੂੰ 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 ਹੂੰ
ਵਿੰਗੀਆਂ ਲੱਤਾਂ ਵਾਲਾ ਦੇ ਜਾਨਵਰ ਦੇ ਬੱਚੇ ਦਾ ਮੰਨ ਲਓ ਫ੍ਰੀ ਵੀ ਨਾ ਲਵੋ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਆ ਨਾ।
ਹੂੰ ਅੱਛਾ।
ਇਹਨਾਂ ਦੇ ਵਿੱਚ ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ, ਜੈਨੇਟਿਕ ਪ੍ਰੋਬਲਮ ਆਉਂਦੀ ਆ। ਇੱਕ ਤਾਂ ਹੁੰਦੀ ਆ ਵੀ ਚਲੋ ਕੁਦਰਤੀ ਕਿਸੇ ਦੀ ਲੱਤ ਟੁੱਟ ਗਈ, ਜਿਵੇਂ ਆਪਣੀ ਫੀਮੇਲ ਦੀ ਲੱਤ ਟੁੱਟੀ ਆ, ਉਹ ਥੋੜ੍ਹੀ ਜਿਹੀ ਵਿੰਗੀ ਆ, ਸਾਡੇ ਕੋਲ ਉਹਦੀ ਬਕਾਇਦਾ ਵੀਡੀਓ ਪਈ ਆ ਪਹਿਲਾਂ ਦੀ, ਲੱਤ ਟੁੱਟਣ ਤੋਂ ਬਾਅਦ ਉਹਦੇ ਵਿੱਚ ਰੋਡ ਪਵਾਈ ਆ ਅਸੀਂ, ਸਾਰੀ ਵੀਡੀਓ ਹੈਗੀ ਆ, ਵੀ ਕਈ ਵਾਰੀ ਕੋਈ ਸਾਨੂੰ ਸਵਾਲ ਕਰੇ ਤਾਂ ਅਸੀਂ ਦਿਖਾ ਸਕਦੇ ਹਾਂ, ਠੀਕ ਹੈ।
ਹੂੰ ਹੂੰ ਹਾਂ, ਠੀਕ ਹੈ।
ਇੱਕ ਹੁੰਦੀ ਆ ਵੀ ਜਿਵੇਂ ਬਲੱਡ ਬਲੱਡ ਦੇ ਵਿੱਚ ਹੀ ਆ ਵੀ ਇਹਦੇ ਬੱਚੇ ਵਿੰਗੀਆਂ ਲੱਤਾਂ ਵਾਲੇ ਆਉਂਦੇ ਆ, ਠੀਕ ਆ, ਤੇ ਉਹਦਾ ਤਾਂ ਕੋਈ ਫਾਇਦਾ ਨਹੀਂ ਲੈਣ ਦਾ ਪੈਸਾ।
ਹੂੰ ਗਰਮੀ ਸਰਦੀ ਕੀ ਅਸਰ ਕਰਦੀ ਹੈ ਕੁੱਤੇ ਤੇ? ਗਰਮੀ ਵਧੀਆ ਇਹਦੇ ਵਾਸਤੇ ਜਾਂ ਸਰਦੀ ਵਧੀਆ?
ਜਿੱਦਾਂ ਦਾ ਹੈ ਤਾਂ ਸਰਦੀ ਵਧੀਆ, ਦੇਖੋ ਇਹ ਠੰਡ ਵਾਲਾ ਜਾਨਵਰ ਆ, ਬਾਕੀ ਜਿੱਦਾਂ ਦਾ ਬਣਾ ਲਓਗੇ ਉਦਾਂ ਦਾ ਹੋ ਜਾਂਦਾ।
ਹਾਂ, ਜੀ ਕੋਈ ਏਸੀ ਵਗੈਰਾ ਇਹਨੂੰ
ਅਸੀਂ ਕਦੇ ਕੂਲਰ ਪੱਖਾ ਨਹੀਂ ਲਾਇਆ, ਕਦੇ ਏਸੀ ਨਹੀਂ ਲਾਇਆ, ਸਿਆਲ 'ਚ ਕਦੇ ਕੋਈ ਬੋਰੀ ਨਹੀਂ ਰੱਖੀ, ਨਹੀਂ ਲਾਉਂਦੇ, ਕਦੇ ਵੀ ਨਹੀਂ ਲਾਇਆ,
ਪੱਖਾ ਵਗੈਰਾ ਤਾਂ ਲਾਉਂਦੇ ਹੋਵੋਗੇ? ਕਦੇ ਵੀ ਨਹੀਂ? ਅੱਛਾ, ਇੱਦਾਂ ਰਹਿ ਲੂਗਾ ਇਹ?
ਇੱਦਾਂ ਹੀ ਰਹਿੰਦਾ।
ਠੀਕ ਹੈ। ਜੇ ਤੁਹਾਡੇ ਆਪਣਾ ਰਿਜ਼ਲਟ ਦੀ ਗੱਲ ਕਰੀਏ ਇਹਦਾ ਫਿਰ ਇਹਦੇ ਬੱਚੇ ਕਿਸ ਤਰ੍ਹਾਂ ਦੇ ਆ ਰਹੇ ਨੇਗੇ
ਰਿਜ਼ਲਟ ਬੱਚੇ ਹੁਣ ਇਸ ਸਾਲ ਹੀ ਛੱਡਿਆ ਆਏ ਆ ਜੀ ਬੱਚੇ, ਟੀਐਮ ਫੇਸ ਕੱਢ ਰਿਹਾ ਇਹ,
ਜਿਹੜੇ ਆਪਾਂ ਵੀਡੀਓ 'ਚ ਦਿਖਾ ਰਹੇ ਹਾਂਗੇ, ਉਹ ਇਹਦੇ ਬੱਚੇ ਆ?
ਉਹ ਇਹਦੇ ਬੱਚੇ ਆ।
ਠੀਕ ਹੈ।
ਆਪਾਂ ਡੀਐਨਏ ਟੈਸਟ ਵੀ ਕਰਵਾ ਦਾਂਗੇ, ਵੀ ਲੋਕ ਕਹਿਣਗੇ ਕਿਤੋਂ ਬਾਹਰੋਂ ਚੱਕੇ ਆ।
ਹੂੰ
ਹੁਣ ਇੱਦਾਂ ਦੇ ਵੀ ਲੋਕ ਹੈਗੇ ਜਿਹੜੇ ਲੋਕਾਂ ਦੀਆਂ ਮੋਟਰਾਂ ਤੋਂ ਚੱਕ ਚੱਕ ਕੇ ਪੰਜ ਪੰਜ ਹਜ਼ਾਰ ਦਾ ਤੇ ਤੀਹ ਤੀਹ ਹਜ਼ਾਰ ਦਾ ਵੇਚੀ ਜਾਂਦੇ ਆ, ਜਿਨ੍ਹਾਂ ਦਾ ਨਾਂ ਚੱਲਦਾ।
ਅੱਛਾ, ਠੀਕ ਹੈ,
ਆਪਣੇ ਕੋਲੇ ਉਹ ਕੰਮ ਨਹੀਂ ਹੈਗਾ, ਆਪਾਂ ਡੀਐਨਏ ਵੀ ਕਰਵਾਵਾਂਗੇ।
ਠੀਕ ਹੈ। ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਤੁਹਾਡੇ ਡੌਗ ਦੀ, ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਤਰ੍ਹਾਂ ਦੇ, ਕਿਹੜੀ ਕਿਹੜੀਆਂ ਕੈਟਾਗਰੀਆਂ ਦੇ ਲੋਕ ਇਸ ਕੁੱਤੇ ਨੂੰ ਪਸੰਦ ਕਰਦੇ ਆ, ਰੱਖਦੇ ਆ ਜਾਂ?
ਕਹਿਣ ਤੋਂ ਭਾਵ ਕੋਈ ਡਾਕਟਰ, ਕੋਈ ਅਫਸਰ ਜਾਂ?
ਵੀਰੇ ਮੈਨੂੰ ਆਲ ਇੰਡੀਆ ਤੋਂ ਹੀ ਫੋਨ ਆਏ ਆ।
ਹੂੰ
ਠੀਕ ਆ, ਕਹਿਣ ਦਾ ਮਤਲਬ ਵੀ ਤਕੜੇ ਸਰਵਿਸਮੈਨ ਹੋ ਗਏ, ਜਿੱਦਾਂ ਜੱਜ ਸਾਹਿਬ ਹੋ ਗਏ, ਵਕੀਲ ਹੋ ਗਏ, ਠੀਕ ਹੈ, ਐਸ ਐਚ ਓ ਹੋ ਗਏ, ਐਸ ਐਸ ਪੀ ਹੋ ਗਏ, ਜਿਹੜੇ ਜਾਣੀ ਮਹੀਨੇ ਦਾ ਦੋ ਦੋ ਤਿੰਨ ਤਿੰਨ ਲੱਖ ਰੁਪਏ ਬਣਾਉਣ ਵਾਲੇ ਬੰਦੇ, ਉਹਨਾਂ ਦੇ ਹੀ ਫੋਨ ਆਏ ਆ।
ਹੂੰ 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 ਅੱਛਾ, ਠੀਕ ਹੈ। ਤੁਸੀਂ ਬੱਚੇ ਵੀ ਦਿੱਤੇ ਆ ਫਿਰ ਉਹਨਾਂ ਨੂੰ ਕਦੇ?
ਠੀਕ ਹੈ ਜੀ। ਬੱਚੇ ਵੀਰੇ ਇਸ ਸਾਲ ਦਵਾਂਗੇ ਹੁਣ।
ਠੀਕ ਹੈ, ਯਾਨੀ ਕਿ ਤੂੰ ਚੱਕ ਕੇ ਤਾਂ ਨਹੀਂ ਵੇਚੇ ਫਿਰ?
ਹਾਂਜੀ, ਮਤਲਬ ਹੀ ਨਹੀਂ ਜੀ।
ਠੀਕ ਹੈ।
ਬਹੁਤ ਫੋਨ ਆਉਂਦੇ ਆ ਲੋਕਾਂ ਦੇ ਆਪਾਂ ਨੂੰ ਵੀ ਸਾਡੇ ਤੋਂ ਬੱਚੇ ਲੈ ਲਓ ਜੀ, ਆਪਾਂ ਇਹ ਕੰਮ ਹੀ ਨਹੀਂ ਕਰਨਾ ਜੀ, ਘੱਟ ਵੇਚ ਲਾਂਗੇ, ਗਲਤ ਕੰਮ ਨਹੀਂ ਕਰਨਾ।
ਹੂੰ ਠੀਕ ਹੈ, ਗਲਤ ਕੰਮ ਨਹੀਂ ਕਰਨਾ।
ਆਪਾਂ ਨੂੰ ਬਣਦੇ ਆ, ਆਪਾਂ ਆਪਦਾ ਕੰਮ ਕਰਦੇ ਆ, ਆਪਾਂ ਰੋਟੀ ਖਾਂਦੇ ਆ ਜੀ, ਵਧੀਆ ਪੈਸੇ ਬਣੀ ਜਾਂਦੇ ਆ ਆਪਦੇ।
ਹੂੰ
ਇਹਦਾ ਸ਼ੌਂਕ ਵਜੋਂ ਰੱਖਿਆ ਸੀਗਾ, ਚਲੋ ਮਨ ਕੀਤਾ ਹੁਣ ਆਪਾਂ ਇਹਦੀ ਬਰੀਡਿੰਗ ਕਰਨ ਲੱਗ ਗਏ।
ਹੂੰ ਜਿਵੇਂ ਹੁਣ ਤੁਹਾਡੇ ਬੱਚੇ ਨੇਗੇ, ਘਰ ਦੇ ਵਿੱਚ ਖੇਡਦੇ ਹੋਣਗੇ, ਉਹਨਾਂ ਨੂੰ ਤਾਂ ਨਹੀਂ ਉਹ ਕਰਦਾ ਇਹ ਅਗਰੈਸਿਵ?
ਹਾਂਜੀ, ਨਹੀਂ ਨਹੀਂ, ਇਹ ਅਗਰੈਸਿਵ ਫੁੱਲ ਆ, ਬਟ ਜਦੋਂ ਇਹਨੂੰ ਚਾਹੇ ਖਾਂਦੇ ਪੀਂਦੇ ਮੂਹਰੇ ਚਿਕਨ ਪਾ ਦਈਏ, ਉਹ ਵੀ ਅਸੀਂ ਚੱਕ ਲਈਏ ਮੂਹਰਿਓਂ ਤਾਂ ਕੁਛ ਨਹੀਂ ਕਹਿੰਦਾ ਸਾਨੂੰ, ਪਰਿਵਾਰ ਨੂੰ।
ਹੂੰ ਹੂੰ ਠੀਕ ਹੈ,
ਹਾਂ,
ਕਿਆ ਬਾਤ ਹੈ।
ਫਰੈਂਡਲੀ ਵੀ ਫੁੱਲ ਆ, ਅਗਰੈਸਿਵ ਵੀ ਫੁੱਲ ਆ।
ਠੀਕ ਹੈ। ਹੈੱਡ ਦੀ ਗੱਲਬਾਤ ਕਰੀਏ, ਹੈੱਡ ਬਹੁਤ ਵੱਡਾ ਹੈਗਾ ਨਾ ਕੁੱਤੇ ਦਾ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਵੀ ਟੀ ਐਮ ਵਾਲਾ ਨਾ ਕੰਮ।
ਹਾਂਜੀ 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 ਹਾਂਜੀ।
ਠੀਕ ਹੈ, ਕਿਤੇ ਮਾੜਾ ਮੋਟਾ ਤਾਂ ਨਹੀਂ ਟੀ ਐਮ ਹੈਗਾ ਇਹ ਮਿਕਸ ਵਗੈਰਾ?
ਨਹੀਂ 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 ਨਹੀਂ, ਪੁਰਾਣੀ ਲਾਈਨ ਦਾ ਗੱਦੀ ਆ,
ਹੂੰ ਲਾਈਨ ਕਿਹੜੀ ਚੋਂ ਕਹਿੰਦੇ ਹੋ ਫਿਰ?
ਹੋਮ ਬਰੀਡਿੰਗ ਹੀ ਆਪਣੀ, ਆਪਾਂ ਰਿਸ਼ਤੇਦਾਰੀ ਚੋਂ ਲਿਆ ਸੀਗਾ।
ਅੱਛਾ, ਹਾਂ
ਇਹਦੇ ਮਦਰ ਫਾਦਰ ਪੁਰਾਣੇ, ਅਸੀਂ ਛੋਟੇ ਹੁੰਦੇ ਸੀ, ਘੱਟ ਤੋਂ ਘੱਟ ਵੀ ਵੀਹ ਸਾਲ ਤੋਂ ਇਹਦੀ ਲਾਈਨ ਦੇਖ ਰਿਹਾ ਮੈਂ।
ਠੀਕ ਹੈ, ਯਾਨੀ ਕਿ ਐ ਨਹੀਂ ਕਾਫੀ ਸਮੇਂ ਤੋਂ।
ਹਾਂਜੀ ਹਾਂਜੀ। ਹਾਂ ਹਾਂ, ਨਹੀਂ ਨਹੀਂ, ਇਹਦੇ ਵਿੱਚ ਹਾਂ ਟੀ ਐਮ ਨਹੀਂ ਮਿਕਸ ਹੈਗਾ ਇਹਦੇ ਵਿੱਚ।
ਠੀਕ ਹੈ
ਹਾਂਜੀ,
ਬਾਈ, ਫਿਰ ਕਦੇ ਇਹਦਾ weight ਵਗੈਰਾ ਤਾਂ ਨਹੀਂ ਕਰਿਆ ਹੈਗਾ?
ਵੇਟ ਨਹੀਂ ਕੀਤਾ ਜੀ, ਵੇਟ ਹੈ ਹੈ ਵੀ ਫੁੱਲ ਆ, ਪਰ ਮੈਂ ਕਦੇ ਵੇਟ ਨਹੀਂ ਕੀਤਾ ਇਹਦਾ, ਕਿਉਂਕਿ ਲੋੜ ਹੀ ਨਹੀਂ ਪਈ।
ਠੀਕ ਹੈ।
ਵੇਟ ਉਦੋਂ ਆਪਾਂ ਕਰਦੇ ਹਾਂ, ਰੱਬ ਨਾ ਕਰੇ ਜਦੋਂ ਜਾਨਵਰ ਬਿਮਾਰ ਹੋ ਜਾਂਦਾ, ਆਪਾਂ ਡਾਕਟਰ ਕੋਲੇ ਲੈ ਕੇ ਜਾਂਦੇ ਹਾਂ।
ਹੂੰ ਹੂੰ
ਇਹਨੂੰ ਇੱਕ ਵਾਰੀ ਪਾਰਵੋ ਹੋਈ ਸੀ, ਅਸੀਂ ਘਰੇ ਆਪ ਹੀ ਟਰੀਟਮੈਂਟ ਕੀਤਾ, ਵੇਟ ਕਰਨ ਦੀ ਲੋੜ ਹੀ ਨਹੀਂ ਪਈ।
ਹੂੰ ਬਿਮਾਰੀਆਂ ਕਿੰਨੀਆਂ ਕੁ ਲੱਗਦੀਆਂ ਨੇ ਕੁੱਤਿਆਂ ਨੂੰ ਇਹਨਾਂ ਨੂੰ?
ਕੋਈ ਇੰਨੀਆਂ ਖਾਸ ਨਹੀਂ ਹੈਗੀਆਂ, ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ ਗਰਮੀ 'ਚ।
ਤੁਸੀਂ ਤਾਂ ਆਪ ਡਾਕਟਰ ਬਚਾ ਹੀ ਲੈਂਦੇ ਹੋਵੋਗੇ।
ਬਚਾਉਣ ਵਾਲਾ ਤਾਂ ਪਰਮਾਤਮਾ ਹੀ ਆ ਜੀ, ਆਪਾਂ ਤਾਂ ਸਿਰਫ ਕਰਨ ਵਾਲਾ ਹੀ ਆ।
ਸਹੀ ਗੱਲ ਆ। ਬਾਕੀ ਬੈਠਾ ਡੌਗ ਬੜਾ ਘੈਂਟ ਲੱਗਦਾ ਬਾਈ।
ਹਾਂਜੀ ਹਾਂਜੀ
ਜਿਵੇਂ ਐਡੇ ਐਡੇ ਵਾਲ ਨੇ ਨਾ, ਦੁਬਾਰੇ ਗੱਲ ਕਰੀਏ ਵਾਲਾਂ ਦੀ, ਇਹ ਫਿਰ ਕੱਟਣੇ ਵਗੈਰਾ ਤਾਂ ਨਹੀਂ ਪੈਂਦੇ ਗਰਮੀ ਗਰਮੀ
ਹਾਂਜੀ। ਨਹੀਂ, ਗਰਮੀ ਦੇ ਵਿੱਚ ਇਹਦਾ ਕੋਟ ਝੜ ਜਾਣਾ ਜੀ। ਡੇਲੀ ਆਪਾਂ ਇਹਦੇ ਕੰਘਾ ਕਰਾਂਗੇ, ਵਿੱਚੋਂ ਕੋਟ ਝੜ ਜਾਣਾ, ਥੋੜੇ ਰਹਿ ਜਾਣੇ ਵਾਲ।
ਆਪਣੇ ਆਪ? ਹਾਂ ਹਾਂ,
ਜਿਉਂ-ਜਿਉਂ ਫੇਰ ਸਰਦੀ ਆਉਣੀ ਆ, ਵਾਲ ਆ ਜਾਣੇ ਫੇਰ।
ਐਦਾਂ ਹੀ ਹੋ ਜਾਂਦਾ ਹੈ, ਹਰ ਸਾਲ ਐਵੇਂ ਹੁੰਦਾ ਗਾ।
ਹਾਂਜੀ ਹਾਂਜੀ, ਹਰ ਸਾਲ ਫਲਫੀ ਹੋ ਜਾਂਦਾ ਪੂਰਾ।
ਠੀਕ ਹੈ ਜੀ।
ਹਾਂਜੀ।
ਬਾਈ ਜੇ ਆਪਾਂ ਬੱਚਿਆਂ ਦੀ ਗੱਲ ਕਰੀਏ ਫਿਰ ਕੀ ਕੀ ਰੇਟ 'ਚ ਵੇਚੇ ਨੇ ਤੁਸੀਂ, ਵੇਚਣੇ ਨੇ ਐਤਕੀ?
ਬੱਚਿਆਂ ਦਾ ਇਦਾਂ ਵਾ ਜੀ, ਬੱਚੇ ਆਪਣੇ ਕੋਲੇ ਜਿਹੜੇ ਪਏ ਨੇ ਉਹ ਲੁੱਕ ਵਾਈਜ਼ ਤਾਂ ਹੈਗੇ ਟੀ ਐਮ।
ਹਾਂ,
ਜੇ ਅਸੀਂ ਟੀ ਐਮ ਕਹਿ ਕੇ ਵੇਚ ਲਈਏ, ਚਾਹੇ ਅੱਸੀ ਅੱਸੀ ਹਜ਼ਾਰ ਦਾ ਵੇਚ ਲਈਏ।
ਠੀਕ ਹੈ।
ਠੀਕ ਹੈ ਜੀ, ਜਿਵੇਂ ਲੋਕ ਵੇਚਦੇ ਆ, ਕਰਦੇ ਆ।
ਹੂੰ ਹੂੰ
ਆਪਣੇ ਕੋਲੇ ਬੱਚੇ ਪਏ ਨੇ ਇਹਦੇ ਇਸ ਟਾਈਮ, ਇੱਕ ਆਪਣੀ ਫੀਮੇਲ ਸੂਈ ਆ, ਉਹ ਤਾਂ ਪੰਜ ਛੇ ਦਿਨਾਂ ਦੇ ਬੱਚੇ ਆ, ਉਹ ਹਜੇ ਰੋਕ ਕੇ ਵੇਚਾਂਗੇ।
ਹੂੰ
ਉੱਪਰ ਦੋ ਮੇਲ ਪਏ ਨੇ ਤੇ ਉਹ ਆ ਹੁਣ ਤੁਸੀਂ ਵੀਡੀਓ 'ਚ ਦਿਖਾ ਹੀ ਦਿੱਤੇ ਆ।
ਹੂੰ ਹੂੰ ਹੂੰ
ਉਹ ਆਪਣੇ ਮੇਲ ਦਾ ਪ੍ਰਾਈਜ਼ ਹੈਗਾ ਸੱਠ ਸੱਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਫੀਮੇਲ ਆ ਆਪਣੇ ਕੋਲੇ ਉੱਪਰ, ਤੇ ਉਹਦਾ ਰੇਟ ਹੈਗਾ ਚਾਲੀ ਹਜ਼ਾਰ ਰੁਪਈਆ।
ਹੂੰ। ਚਾਲੀ।
ਉਹ ਜੈਡ ਬਲੈਕ ਆ, ਮੇਲ ਦੋ ਆ, ਬਲੈਕ ਟੈਨ ਆ, ਇੱਕ ਦੋ ਵਿਕ ਗਏ ਆ, ਉਹ ਵੀ ਵਧੀਆ ਰੇਟ 'ਚ ਵਿਕੇ ਆ।
ਠੀਕ ਹੈ। ਠੀਕ ਹੈ।
ਯਾਨੀ ਜਿਹੜਾ ਬੰਦਾ ਲੈ ਕੇ ਜਾਊਗਾ ਜੀ, ਉਹ ਮੰਨ ਲਓ ਸ਼ੋਅ ਕੁਆਲਿਟੀ ਬੱਚੇ ਹੀ ਆ।
ਠੀਕ ਹੈ।
ਹਾਂਜੀ, ਆਪਾਂ ਬਾਹਲੇ ਜਾਨਵਰਾਂ ਤੇ ਛੱਡਿਆ ਨਹੀਂ ਇਹਨੂੰ।
ਜਿਵੇਂ ਆ ਤੁਹਾਡਾ ਇਸ ਤਰ੍ਹਾਂ ਦਾ ਇਹ ਆਪਣਾ ਡੌਗ, ਇਸ ਤਰ੍ਹਾਂ ਦੇ ਹੋ ਜਾਣਗੇ?
ਗਾਰੰਟੀ ਆ ਜੀ, ਹੋਣਗੇ।
ਠੀਕ ਹੈ।
ਅਸਟਾਮ ਤੇ ਲੈ ਕੇ ਦੇਵਾਂਗੇ, ਬੰਦਾ ਸੇਵਾ ਕਰੇ।
ਹੂੰ।
ਇਹ ਨਹੀਂ ਵੀ ਲਿਜਾ ਕੇ ਡੰਗਰਾਂ ਵਾਲੇ ਤੂਤ ਦੀ ਜੜ ਨਾਲ ਬੰਨ੍ਹਤਾ ਤੇ ਉਹਨੂੰ ਪਾਣੀ ਵੀ ਨਹੀਂ ਪੁੱਛਣਾ, ਫੇਰ ਤਾਂ ਕੀ ਹੋਣਾ।
ਹਾਂ। ਠੀਕ ਹੈ।
ਸੇਵਾ ਕਰਨਗੇ ਤਾਂ ਇਦਾਂ ਦਾ ਹੀ ਹੋਊਗਾ।
ਯਾਨੀ ਕਿ ਰੱਖ ਰਖਾਅ ਬਹੁਤ ਵੱਡਾ ਇਹਦਾ।
ਰੱਖ ਰਖਾ ਤਾਂ ਕਰਨਾ ਹੀ ਪੈਂਦਾ ਜੀ।
ਠੀਕ ਹੈ। ਲੈ ਵੀ ਡਰ ਬਹੁਤ ਲੱਗਦਾ ਕੁੱਤੇ ਤੋਂ, ਹੈ ਵੀ ਬੜਾ ਵੱਡਾ। ਬਾਕੀ ਸੋਹਣੀ ਚੀਜ਼ ਰੱਖੀ ਹੋਈ ਆ ਬਾਈ ਨੇ। ਬਾਈ ਹੁਣ ਆਪਾਂ ਅਖੀਰ ਦੇ ਵਿੱਚ ਗੱਲਬਾਤ ਇਹ ਕਰਦੇ ਆਂ ਕਿ ਜਿਹੜਾ ਡੌਗ ਆ, ਚਲੋ ਆਪਾਂ ਨੇ ਸਾਰੀ ਗੱਲਬਾਤ ਦੱਸ ਦਿੱਤੀ ਮੋਟੀ ਮੋਟੀ, ਠੀਕ ਹੈ, ਖੁਰਾਕ ਤੱਕ ਦੱਸ ਦਿੱਤਾ, ਠੀਕ ਹੈ।
ਹਾਂਜੀ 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 ਹਾਂਜੀ।
ਹੁਣ ਐਂ ਦੱਸੋ ਵੀ ਤੁਸੀਂ ਡੌਗ ਤਾਂ ਨਹੀਂ ਵੇਚਣਾ?
ਇਹ ਨਹੀਂ ਨਹੀਂ, ਇਹ ਨਹੀਂ ਵੇਚਣਾ, ਇਹਦਾ ਕੋਈ ਮੁੱਲ ਹੀ ਨਹੀਂ ਭਰ ਸਕਦਾ, ਮੁੱਲ ਭਰ ਹੀ ਨਹੀਂ ਸਕਦਾ ਕੋਈ ਬੰਦਾ।
ਹਾਂ। ਅੱਛਾ। ਠੀਕ ਹੈ।
ਵੇਚਣ ਦੀ ਗੱਲ ਇਹ ਆ ਵੀ ਇਹਦੇ ਖਾਦ ਖੁਰਾਕ ਦੇ ਪੈਸੇ ਨਹੀਂ ਦੇ ਸਕਦਾ ਕੋਈ ਬੰਦਾ, ਠੀਕ ਹੈ ਨਾ?
ਠੀਕ ਹੈ। ਹੂੰ। ਘਰ ਦੇ ਤਾਂ ਨਹੀਂ ਲੜਦੇ ਕਿ ਵੀ ਐਡਾ ਡੌਗ ਕਾਹਤੋਂ ਰੱਖਿਆ, ਜਾਂ ਸਾਥ ਦਿੰਦੇ ਨੇ?
ਇਹ ਗੱਲ ਆ ਵੀ। ਨਹੀਂ ਨਹੀਂ, ਸਾਥ ਦਿੰਦੇ ਆ ਸਾਰੇ।
ਅੱਛਾ।
ਹਾਂਜੀ ਹਾਂਜੀ।
ਕਿੰਨਾ ਕੁ?
ਕਿਉਂ ਆਪਾਂ ਰਾਖੀ ਕਰਦਾ, ਆਪਾਂ ਨੂੰ ਨਾ ਤਾਂ ਅਸਲਾ ਰੱਖਣ ਦੀ ਲੋੜ ਆ, ਠੀਕ ਆ, ਨਾ ਕੋਈ ਬੰਦਾ ਰੱਖਣ ਦੀ ਲੋੜ ਆ।
ਹੂੰ। ਹੂੰ। ਰਾਤ ਨੂੰ ਫਿਰ ਇੱਦਾਂ ਹੀ ਫਿਰਦੇ ਰਹਿੰਦੇ?
ਇੱਥੇ ਰਾਤ ਨੂੰ ਇਦਾਂ ਹੀ ਫਿਰਦੇ ਆ। ਸਾਡੇ ਸਾਰੇ ਪਿੰਡ 'ਚ ਹਰੇਕ ਘਰ 'ਚ ਚੋਰੀ ਹੋ ਚੁੱਕੀ ਹੋਣੀ ਆ, ਆਪਣਾ ਹੀ ਬਚਾਅ।
ਕਦੇ ਵੀ ਨਹੀਂ ਚੋਰੀ ਹੋਈ?
ਮਤਲਬ ਹੀ ਨਹੀਂ ਜੀ, ਸੂਈ ਵੀ ਨਹੀਂ ਹਿੱਲੀ।
ਠੀਕ ਹੈ।
ਲੋਕਾਂ ਨੂੰ ਇਹ ਪਤਾ ਵੀ ਜੇ ਕੰਧ ਟੱਪ ਕੇ ਅੰਦਰ ਆ ਕੇ ਤਾਂ ਬਾਹਰ ਨਹੀਂ ਜਾਣ ਦਿੰਦੇ ਇਹ।
ਕਈ ਵਾਰ ਕਹਿੰਦੇ ਵੀ ਚੋਰਾਂ ਕੋਲੇ ਵੀ ਜੁਗਾੜ ਹੁੰਦੇ ਨੇ ਵੀ ਸੰਘਾ ਕੇ ਕੁੱਤਾ ਸਮਾ ਦਿੰਦੇ ਨੇ, ਉਹ ਤਾਂ ਨਹੀਂ ਹੋਇਆ ਕਦੇ?
ਫਿਲਹਾਲ ਤਾਂ ਨਹੀਂ ਹੋਇਆ ਕਦੇ, ਬਾਕੀ ਅੱਜ ਤੱਕ ਹੋਇਆ ਨਹੀਂਗਾ, ਕੱਲ੍ਹ ਦਾ ਪਤਾ ਨਹੀਂ।
ਹਾਂ, ਕੱਲ੍ਹ ਦਾ ਪਤਾ ਨਹੀਂ, ਯਾਨੀ ਕਿ ਮੌਕੇ ਦਾ ਤਾਂ ਪੱਕਾ ਚੌਂਕੀਦਾਰ ਆ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ। ਤੇ ਸੁਖਜਿੰਦਰ ਬਾਈ ਬਹੁਤ ਧੰਨਵਾਦ ਕਰ ਦਿਆਂਗੇ, ਦੁਬਾਰਾ ਆਪਣੇ ਘਰ ਵੀ ਬੁਲਾਇਆ, ਡੌਗ ਦੁਬਾਰੇ ਦਿਖਾਇਆ ਨਾ। ਉਦੋਂ ਕਿੰਨੇ ਮਹੀਨੇ ਦਾ ਸੀ ਜਾਂਦੇ ਜਾਂਦੇ ਤੁਸੀਂ?
ਉਦੋਂ ਸਵਾ ਸਾਲ ਦਾ ਸੀਗਾ ਜੀ, ਪੰਦਰਾਂ ਮਹੀਨਿਆਂ ਦਾ, ਹੁਣ ਸਵਾ ਤਿੰਨ ਸਾਲ ਦਾ ਹੋ ਗਿਆ।
ਹਾਂ, ਸਵਾ ਤਿੰਨ ਸਾਲ ਦਾ ਹੋ ਗਿਆ।
ਹਾਂਜੀ,
ਠੀਕ ਹੈ। ਤੇ ਜਾਂਦੇ ਜਾਂਦੇ ਧੰਨਵਾਦ ਕਰਦੇ ਹਾਂ ਬਾਈ ਤੁਹਾਡਾ, ਬਹੁਤ ਵਧੀਆ ਲੱਗਿਆ ਸਾਨੂੰ ਡੌਗ, ਬੱਚੇ ਦਿਖਾਤੇ। ਤੇ ਜਾਣਕਾਰੀ ਜੇ ਕਿਸੇ ਬਾਈ ਨੇ ਲੈਣੀ ਤਾਂ ਬਾਈ ਦਾ ਆਪਾਂ ਸਕਰੀਨ ਤੇ ਨੰਬਰ ਦੇ ਹੀ ਰਹੇ ਹਾਂ, ਕਿਉਂ ਬਾਈ?
ਠੀਕ ਹੈ, ਠੀਕ ਹੈ, ਬਿਲਕੁਲ।
ਨੰਬਰ ਚੱਲਦਾ ਹੀ ਰਹੂਗਾ, ਕੋਈ ਦਿੱਕਤ ਤਾਂ ਨਹੀਂ?
ਹਾਂਜੀ ਹਾਂਜੀ, ਬਿਲਕੁਲ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ।
ਜੇ ਕੋਈ ਕੁੱਤਾ ਵਗੈਰਾ ਚਾਹੁੰਦਾ ਦੇ ਦੋਗੇ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਚੰਗਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰੇ, ਧੰਨਵਾਦ ਤੁਹਾਡਾ ਬਹੁਤ।
ਲਓ ਵੀਰੋ, ਧੰਨਵਾਦ ਕਰਦੇ ਹਾਂ ਬਾਈ ਸੁਖਜਿੰਦਰ ਦਾ, ਬਹੁਤ ਸੋਹਣਾ ਗੱਦੀ ਡੌਗ ਆਪਾਂ ਨੂੰ ਦਿਖਾਇਆ ਇਹਨਾਂ ਨੇ, ਆਪਾਂ ਨੇ ਫਿਲਮਾਉਣ ਦੀ ਕੋਸ਼ਿਸ਼ ਕੀਤੀ, ਘਾਟ ਵਾਧ ਤਾਂ ਮਾਫ ਕਰਿਓ। ਕਿਵੇਂ ਲੱਗੀ ਗੱਲਬਾਤ ਕਮੈਂਟ ਵਿੱਚ ਜ਼ਰੂਰ ਦੱਸਿਓ। ਧੰਨਵਾਦ।